ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਕੱਲ੍ਹ ਮੈਂ ਤੁਹਾਨੂੰ ਸਿਖਾਈ ਸੀਗੀ ਕਮੀਜ਼ ਦੀ ਕਟਿੰਗ ਤੇ ਬਾਹਾਂ ਦੀ ਕਟਿੰਗ, ਜਿਹੜੀ ਮੈਂ ਆਪਣੇ ਸੂਟ ਦੀ ਕੀਤੀ ਆ, ਤੇ ਅੱਜ ਮੈਂ ਤੁਹਾਨੂੰ ਸਿਖਾਉਂਗੀ ਸਟੇਟ ਸਲਵਾਰ। ਤੇ ਜਿਨ੍ਹਾਂ ਜਿਨ੍ਹਾਂ ਨੂੰ ਕਮੀਜ਼ ਕਟਿੰਗ, ਸਲਵਾਰ ਕਟਿੰਗ ਦੀ ਵੀਡੀਓ ਦੇਖਣੀ ਆ ਜਾਂ ਸੂਟਾਂ ਦੇ ਸ਼ੌਕੀਨ ਹੋ ਤੁਸੀਂ, ਕੋਟੀਆਂ, ਸਵੈਟਰ, ਸਕੀਵੀਆਂ, ਉਹਨਾਂ ਦੇ ਵੀਡੀਓ ਸਾਰੀਆਂ ਇਸ ਚੈਨਲ ਤੇ ਆਉਣਗੀਆਂ ਆਪਣੀਆਂ। ਤੇ ਉਹਦੇ ਲਈ ਤੁਹਾਨੂੰ ਕੀ ਕਰਨਾ ਪਊਗਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਪਲੀਜ਼ ਮੇਰੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਜਿੱਦਾਂ ਤੁਸੀਂ ਮੇਰੇ ਪੁਰਾਣੇ ਚੈਨਲ ਤੇ ਵੀਡੀਓ ਦੇਖਦੇ ਹੋ। ਤੇ ਆਪਾਂ ਸ਼ਾਰਟ ਵੀਡੀਓ ਵੀ ਇਹਦੇ ਉੱਪਰ ਪਾਵਾਂਗੇ ਤੇ ਆਪਾਂ ਵੱਧ ਤੋਂ ਵੱਧ ਸੂਟਾਂ ਦੀਆਂ ਹੀ ਵੀਡੀਓ ਇਹਦੇ ਉੱਪਰ ਪਾਵਾਂਗੇ ਆਪਾਂ। ਤੇ ਚਲੋ ਬਹੁਤਾ ਟਾਈਮ ਨਾ ਵੇਸਟ ਕਰੀਏ ਤੇ ਤੁਹਾਨੂੰ ਦਿਖਾਉਂਦੇ ਆਪਾਂ ਸਟੇਟ ਸਲਵਾਰ, ਮੈਂ ਆਪਣੀ ਸਟੇਟ ਸਲਵਾਰ ਕਿੱਦਾਂ ਕਟਿੰਗ ਕਰਦੀ ਹਾਂ ਤੇ ਮੈਂ ਤੁਹਾਨੂੰ ਸਟਿਚਿੰਗ ਵੀ ਦਿਖਾਉਂਗੀ ਆਉਣ ਵਾਲੇ ਬਲੌਗ ਦੇ ਵਿੱਚ, ਠੀਕ ਹੈ ਜੀ। ਤੇ ਸਟੇਟ ਸਲਵਾਰ ਕੱਟਣ ਵਾਸਤੇ ਤੁਸੀਂ ਕੀ ਕਰਨਾ, ਇਹ ਦੇਖੋ ਪੂਰੇ ਦਾ ਪੂਰਾ ਕੱਪੜਾ ਆਪਾਂ ਐਦਾਂ ਫੋਲਡ ਕਰ ਲੈਣਾ ਇਹਨੂੰ, ਤੇ ਐਦਾਂ ਦੂਹਰਾ ਕੱਪੜਾ ਕਰ ਲੈਣਾ ਆਪਾਂ, ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਤਾਂ ਗਰਮੀ ਦੇ ਵਿੱਚ ਜ਼ਿਆਦਾ ਵਧੀਆ ਲੱਗਦੀ ਹੈ ਇਹ। ਐਦਾਂ ਤੁਸੀਂ ਦੂਹਰਾ ਕੱਪੜਾ ਕਰ ਲੈਣਾ, ਠੀਕ ਆ, ਤੇ ਸਾਰੇ ਕੱਪੜੇ ਨੂੰ ਐਦਾਂ, ਕਿਉਂਕਿ ਗਰਮੀ ਦੇ ਵਿੱਚ ਇਹ ਸਟੇਟ ਸਲਵਾਰ ਪਲਾਜ਼ੋ ਵਾਂਗ ਹੀ ਲੱਗਦੀ ਹੈ, ਇੱਕ ਤਾਂ ਹੈਵੀ ਨਹੀਂ ਹੁੰਦੀ ਤੇ ਪਾਈ ਹੋਈ ਵੀ ਸੋਹਣੀ ਲੱਗਦੀ ਆ, ਠੀਕ ਹੈ ਜੀ। ਇਹਨੂੰ ਇੱਦਾਂ ਕਰ ਲੈਣਾ ਤੇ ਇੱਥੋਂ ਫੋਲਡ ਕਰਕੇ ਆਪਾਂ ਇਹ ਇਹਦੇ ਉੱਪਰ ਰੱਖ ਲੈਣਾ ਇੱਦਾਂ, ਕੱਪੜੇ ਨੂੰ ਬਰਾਬਰ ਕਰਕੇ। ਤੇ ਇਹ ਲਓ ਜੀ, ਇੱਦਾਂ ਕੱਪੜੇ ਨੂੰ ਸੈਟਿੰਗ ਕਰ ਲੈਣੀ ਆਪਾਂ। ਲਾਈਟ ਤੁਹਾਨੂੰ ਮੈਂ ਪਿਛਲੇ ਬਲੌਗ ਵਿੱਚ ਵੀ ਦੱਸਿਆ ਸੀ, ਕਿਉਂਕਿ ਸਭ ਦੇ ਚਲੀ ਜਾਂਦੀ ਹੋਣੀ ਆ, ਹੈ ਨਾ। ਕਣਕਾਂ ਨੂੰ ਤੁਹਾਨੂੰ ਪਤਾ ਹੀ ਆ ਕਿਵੇਂ ਛੇ ਮਹੀਨੇ ਆਪਾਂ ਦੇਖਦੇ ਹਾਂ, ਤੇ ਬਿਜਲੀ ਤਾਂਹੀਓ ਕੱਟ ਲਾ ਦਿੰਦੇ ਨੇ, ਕਿਉਂਕਿ ਅੱਗ ਲੱਗਣ ਦਾ ਡਰ ਹੁੰਦਾ ਉਹਨਾਂ ਨੂੰ। ਤੇ ਇਹ ਦੇਖੋ ਜੀ, ਆਪਾਂ ਇੱਦਾਂ ਚੌਰਸ ਕੱਪੜਾ ਕਰ ਲੈਣਾ, ਠੀਕ ਹੈ। ਫਿਰ ਤੁਸੀਂ ਆਪਣੀ ਸਲਵਾਰ ਦੀ ਲੈਂਥ ਨਾਪਣੀ ਆ, ਇਹ ਇੱਧਰ ਜੁੜੇ ਹੋਏ ਪਾਸੇ, ਇਹ ਧਿਆਨ ਰੱਖਣਾ ਤੁਸੀਂ, ਜਿੱਧਰ ਜੁੜਿਆ ਹੋਇਆ ਪਾਸਾ ਉੱਧਰੋਂ ਤੁਸੀਂ ਨਾਪ ਆਪਣੀ ਸਲਵਾਰ ਦੀ ਲੈਂਥ ਰੱਖ ਲੈਣੀ ਹੈ, ਠੀਕ ਹੈ ਜੀ। ਮੇਰੀ ਸਲਵਾਰ ਦੀ ਲੈਂਥ ਹੈਗੀ ਆ ਇਕੱਤੀ ਇੰਚ, ਪਰ ਮੈਂ ਤੁਹਾਨੂੰ ਦੱਸਿਆ ਮੈਂ ਕੱਪੜਾ ਫਾਲਤੂ ਰੱਖਦੀ ਹੁੰਦੀ ਹਾਂ, ਤੇ ਆਪਾਂ ਇਹਦੀ ਕਟਿੰਗ ਕਰਾਂਗੇ ਇੱਥੋਂ ਬੱਤੀ ਇੰਚ ਤੇ, ਠੀਕ ਹੈ ਜੀ। ਇਹ ਇੱਥੋਂ ਤੇ ਇੱਧਰੋਂ ਹੀ ਆਪਾਂ ਨੇ ਰੱਖਣੀ ਆ ਮੂਹਰੀ। ਇਹ ਬੱਤੀ ਇੰਚ ਤੋਂ ਬਾਅਦ ਆਪਾਂ ਨੇ ਨਿਸ਼ਾਨ ਲਾਉਣਾ ਮੂਹਰੀ ਦਾ। ਮੂਹਰੀ ਤੁਸੀਂ ਕਿੰਨੀ ਖੁੱਲ੍ਹੀ ਰੱਖਣੀ ਹੈ, ਕਿਉਂਕਿ ਸਟੇਟ ਸਲਵਾਰ ਦੀ ਮੂਹਰੀ ਥੋੜ੍ਹੀ ਜਿਹੀ ਖੁੱਲ੍ਹੀ ਹੀ ਸੋਹਣੀ ਲੱਗਦੀ ਆ। ਤੇ ਮੈਂ ਇੱਥੇ ਰੱਖੂੰਗੀ ਸਾਢੇ ਅੱਠ ਇੰਚ ਤੇ ਇੱਥੋਂ ਕਿਉਂਕਿ ਕੱਪੜਾ ਸੀਣ ਦੇ ਵਿੱਚ ਵੀ ਆਊਗਾ। ਠੀਕ ਹੈ ਜੀ। ਤੇ ਇਸ ਪਾਸੋਂ ਜਿਹੜਾ ਕੱਟਿਆ ਹੋਇਆ ਪਾਸਾ, ਇਸ ਪਾਸੋਂ ਆਪਾਂ ਰੱਖਣਾ ਉੱਪਰ ਪੰਜ ਇੰਚ ਬੈਲਟ ਦਾ ਨਿਸ਼ਾਨ ਕੱਢ ਦੇਣਾ ਆਪਾਂ ਨੇ, ਤੇ ਇੱਧਰ ਨੂੰ ਰੱਖਣਾ ਆਪਾਂ ਨੇ ਪੰਦਰਾਂ ਇੰਚ। ਠੀਕ ਹੈ ਜੀ। ਇਹ ਹੋਊਗਾ ਆਪਣਾ ਆਸਣ ਦਾ। ਤੇ ਇਹਨੂੰ ਇੱਥੋਂ ਡੂੰਘੀ ਕਾਟ ਵੀ ਪਾ ਸਕਦੇ ਹਾਂ ਆਪਾਂ ਤੇ ਸਿੱਧੀ ਕਾਟ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਆ। ਠੀਕ ਹੈ ਜੀ। ਕਈ ਵਾਰੀ ਜੇ ਸਿੱਧੀ ਕਾਟ ਪਾਉਂਦੇ ਆ ਤਾਂ ਉੱਪਰ ਚੱਕੀ ਜੇ ਜਾਂਦੀ ਹੈ ਸਲਵਾਰ, ਤੇ ਜਿਨ੍ਹਾਂ ਨੂੰ ਉਹ ਨਹੀਂ ਸੋਹਣੀ ਲੱਗਦੀ ਤਾਂ ਥੋੜ੍ਹੀ ਜਿਹੀ ਕਾਟ ਦੂਜੇ ਲੋਟ ਪਾ ਲਿਆ ਕਰੋ। ਪਹਿਲਾਂ ਤੁਸੀਂ ਸਿੱਧਾ ਨਿਸ਼ਾਨ ਇਸ ਤਰ੍ਹਾਂ ਇਹ ਮੂਹਰੀ ਨਾਲ ਮਿਲਾ ਦੇਣਾ, ਇਹ ਇੱਥੋਂ ਲੈ ਕੇ ਆਸਣ ਤੋਂ ਲੈ ਕੇ ਸਿੱਧਾ ਨਿਸ਼ਾਨ ਮੂਹਰੀ ਤੱਕ ਮਿਲਾ ਦਿਓ। ਜੇ ਤੁਹਾਡੇ ਕੋਲ ਫੂਟਾ ਹੈਗਾ ਤੁਸੀਂ ਫੂਟਾ ਰੱਖ ਸਕਦੇ ਹੋ, ਪਰ ਮੈਨੂੰ ਉਹਦੀ ਜ਼ਰੂਰਤ ਪੈਂਦੀ ਨਹੀਂ। ਇੱਦਾਂ ਜੀ। ਠੀਕ ਹੈ ਜੀ। ਇਹ ਸੌਖੀ ਹੈ ਸਲਵਾਰ ਕੱਟਣੀ, ਬਾਹਲੀ ਔਖੀ ਨਹੀਂ ਹੈਗੀ। ਇਹ ਇੱਦਾਂ ਤੁਸੀਂ ਇੱਥੋਂ ਇਹ ਇੱਦਾਂ ਪਾ ਲੈਣਾ, ਇੱਥੋਂ ਥੋੜ੍ਹੀ ਜਿਹੀ ਇਹ ਇੱਦਾਂ ਗਲਾਈ ਪਾ ਦਿਓ। ਠੀਕ ਹੈ ਜੀ। ਤੇ ਕੰਨੀ ਇਹਨੂੰ ਆਪਾਂ ਉਤਾਰ ਦਾਂਗੇ, ਨਾਲੇ ਕੱਪੜਾ ਬਰਾਬਰ ਹੋ ਜਾਊਗਾ ਇੱਦਾਂ। ਤੇ ਇਹਨੂੰ ਕੱਪੜੇ ਨੂੰ ਫੋਲਡ ਕਰਕੇ ਇੱਥੋਂ ਇਹ ਜੁੜਿਆ ਹੋਇਆ ਪਾਸਾ ਆਪਾਂ ਅਲੱਗ ਕਰ ਦਾਂਗੇ। ਜਦੋਂ ਵੀ ਕੱਪੜਾ ਕੱਟਣਾ ਤੁਸੀਂ ਇੱਧਰ ਹੱਥ ਰੱਖ ਲੈਣਾ ਇੱਦਾਂ, ਫਿਰ ਕੱਪੜੇ ਨੂੰ ਖਿੱਚ ਪੈਂਦੀ ਆ, ਪਰ ਕੱਪੜੇ 'ਚ ਕਾਣ ਨਹੀਂ ਪਾਉਂਦੇ, ਕੱਪੜੇ 'ਚ ਕਾਣ ਨਹੀਂ ਪੈਂਦੀ ਤੇ ਕੱਪੜਾ ਵੱਧ ਘੱਟ ਨਹੀਂ ਹੁੰਦਾ ਜੀ। ਠੀਕ ਹੈ ਜੀ। ਇਹ ਲਓ ਜੀ, ਇੱਦਾਂ ਇਹ ਬਣ ਗਈ ਜੀ ਆਪਣੀ ਸਟੇਟ ਸਲਵਾਰ। ਠੀਕ ਹੈ ਜੀ। ਤੇ ਇੱਥੋਂ ਤੁਸੀਂ ਬਾਅਦ ਵਿੱਚ ਕੱਟਣਾ, ਪਹਿਲਾਂ ਤੁਸੀਂ ਉੱਪਰੋਂ ਤੇ ਤਿਆਰ ਕਰ ਲਿਓ, ਕਿਉਂਕਿ ਮੈਂ ਪਹਿਲਾਂ ਹੀ ਫਾਲਤੂ ਰੱਖ ਲਿਆ ਇੱਕ ਇੰਚ। ਇਹ ਜਿਹੜਾ ਫਾਲਤੂ ਕੱਪੜਾ ਇਹ ਆਪਾਂ ਉਤਾਰ ਦਿੰਦੇ ਹਾਂ, ਕਿਉਂਕਿ ਜਿਹੜੀ ਸਟੇਟ ਸਲਵਾਰ ਹੁੰਦੀ ਇਹ ਬਾਹਲੀ ਨੀਵੀਂ ਵੀ ਨਹੀਂ ਸੋਹਣੀ ਲੱਗਦੀ। ਠੀਕ ਹੈ ਜੀ। ਹੁਣ ਇਹਦੀ ਹੋ ਗਈ ਕਟਿੰਗ ਤੇ ਰਹਿ ਗਈ ਆਪਣੀ ਬੈਲਟ। ਇਹ ਆਪਾਂ ਕਮੀਜ਼ ਦੇ ਕੋਲ ਤੋਂ ਉਤਾਰਿਆ ਸੀ ਕੱਪੜਾ ਉੱਪਰਲੇ ਪਾਸੋਂ, ਇਹ ਪ੍ਰੈਸ ਇਹਨੂੰ ਕਰਕੇ ਸਿੱਧਾ ਜਿਹਾ ਹੋ ਜਾਊਗਾ। ਪਰ ਇਹ ਮੈਂ ਨਾਪ ਕੇ ਦੇਖਿਆ, ਇਹ ਉਨੀ ਲੈਂਥ ਹੈ ਤੇ ਉਨੀ ਆਪਣੀ ਵਿਰਥ ਹੈ ਇਹਦੀ। ਇਹ ਦੇਖੋ ਤੇਈ ਇੰਚ ਲੈਂਥ ਹੁੰਦੀ ਹੈ ਮੇਰੀ ਤੇ ਪੰਜ ਇੰਚ ਦੀ ਇੱਧਰੋਂ ਤੇ ਬਾਕੀ ਨਿਫ। ਬਸ ਇਹ ਆਪਣੀ ਪ੍ਰੋਪਰ ਬੈਲਟ ਦਾ ਹੀ ਕੱਪੜਾ, ਤੇ ਇੱਧਰੋਂ ਕਟਿੰਗ ਨਹੀਂ ਮੈਂ ਕਰਦੀ ਕਿਉਂਕਿ ਪਹਿਲਾਂ ਮੈਂ ਪ੍ਰੈਸ ਕਰ ਲੂੰਗੀ ਇਹਨੂੰ। ਠੀਕ ਹੈ ਜੀ। ਤੇ ਇੱਦਾਂ ਬਸ ਇਹ ਬੈਲਟ ਹੋ ਜੂਗੀ ਆਪਣੀ।
ਬਸ ਇਹਨੂੰ ਬੈਲਟ ਦੇ ਕੱਪੜੇ ਨੂੰ ਆਪਾਂ ਇੱਦਾਂ ਹੀ ਰੱਖ ਦਾਂਗੇ ਜੀ। ਇਹਨੂੰ ਪ੍ਰੈਸ ਕਰਕੇ ਪ੍ਰੋਪਰ ਸਿੱਧਾ ਕਰਕੇ ਫਿਰ ਆਪਾਂ ਇਹਦੇ ਵਿੱਚੋਂ ਇੱਥੋਂ ਕੱਟ ਪਾ ਕੇ ਇਹ ਆਪਣੀ ਬਣ ਜੂਗੀ ਜੀ ਬੈਲਟ। ਤੇ ਆਪਾਂ ਇਹਨੂੰ ਸਟਿਚ ਕਰਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੁਹਾਨੂੰ ਮੈਂ ਦੱਸਿਆ ਸੀਗਾ। ਤੇ ਜੇ ਤੁਹਾਨੂੰ ਕਿਸੇ ਕਾਰਨ ਕਰਕੇ ਮੇਰੀ ਵੀਡੀਓ ਸੋਹਣੀ ਲੱਗਦੀ ਹੈ ਜਾਂ ਫਿਰ ਕਟਿੰਗ ਮੈਂ ਤੁਹਾਨੂੰ ਦਿਖਾਈ ਹੈ ਤੁਹਾਨੂੰ ਚੰਗੀ ਲੱਗੀ ਹੈ, ਜੇ ਕੋਈ ਕਮੀ ਪੇਸ਼ੀ ਲੱਗੀ ਆ, ਕਈ ਵਾਰੀ ਆਪਾਂ ਹੁਣ ਮੇਰਾ ਤਾਂ ਹੱਥ ਟਿਕਿਆ ਹੋਇਆ ਮੇਰੇ ਸੂਟ ਦੇ ਨਾਪ 'ਤੇ ਹੈ ਨਾ, ਹਰ ਇੱਕ ਦਾ ਸੂਟ ਕਟਿੰਗ ਦਾ ਤਰੀਕਾ ਆਪੋ ਆਪਣਾ ਹੁੰਦਾ ਜੀ। ਤੇ ਮੇਰਾ ਇਹ ਤਰੀਕਾ ਹੈ ਜਿਹੜਾ ਜਿਹੜੇ ਤਰੀਕੇ ਨਾਲ ਮੈਂ ਸੂਟ ਕਟਿੰਗ ਕਰਦੀ ਹਾਂ, ਮੈਂ ਤੁਹਾਡੇ ਨਾਲ ਉਹ ਸ਼ੇਅਰ ਕੀਤਾ ਜੀ, ਠੀਕ ਹੈ। ਜਿੱਦਾਂ ਤੁਹਾਡਾ ਆਪਣਾ ਨਾਪ ਹੋਊਗਾ, ਤੁਸੀਂ ਉਹਦੇ ਅਕੋਰਡਿੰਗ ਕਟਿੰਗ ਸਿੱਖ ਸਕਦੇ ਹੋ ਜਾਂ ਤੁਸੀਂ ਕਰ ਸਕਦੇ ਹੋ। ਤੁਸੀਂ ਮੇਰੇ ਸੂਟ ਦਾ ਮੇਜਰਮੈਂਟ ਲੈ ਸਕਦੇ ਹੋ। ਜਿਹੜੀਆਂ ਭੈਣਾਂ ਮੇਰੇ ਵਰਗੀਆਂ ਨੇ ਤਾਂ ਤੁਸੀਂ ਆਪਣੇ ਕਮੀਜ਼ ਨੂੰ ਨਾਪ ਲਿਓ। ਜੇ ਤੁਹਾਡਾ ਨਾਪ ਮੇਰੇ ਕਮੀਜ਼ ਦੇ ਅਕੋਰਡਿੰਗ ਆ, ਤੁਸੀਂ ਇੱਦਾਂ ਸੂਟ ਆਪਣਾ ਕੱਟ ਕਰ ਸਕਦੇ ਹੋ। ਤੇ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਾ ਕੇ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਤੇ ਵੱਧ ਤੋਂ ਵੱਧ ਪਿਆਰ ਦਿਓ ਜੀ। ਤੇ ਬਸ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।